ਮੈਂ 12 ਤਰੀਕ ਨੂੰ ਸ਼ਹਿਰ ਨੂੰ ਜਾ ਰਹੀ ਸੀ ਮੇਰਾ ਛੋਟਾ ਬੱਚਾ ਮੇਰੇ ਨਾਲ ਸੀਗਾ ਤੇ ਹੱਲੇ ਚਾਹੀਏ ਮੋੜ ਤੋਂ ਦੋ ਮੁੰਡੇ ਮੇਰੇ ਨਾਲ ਲੱਗੇ ਨੇ ਉਹ ਮੈਨੂੰ ਰਸਤੇ 'ਚ ਰੋਕ ਦੇ ਨੇ ਤੇ ਮੇਰਾ ਬੱਚਾ ਖੋਣ ਦੀ ਕੋਸ਼ਿਸ਼ ਕਰਦੇ ਨੇ ਤੇ ਕਹਿੰਦੇ ਨੇ ਕਿ ਦੋ ਚਾਰ ਦਿਨ ਇਹਨਾਂ ਤੇ ਪਹਿਲਾ ਪਰਚਾ ਹੋਇਆ ਸੀ ਤੇ ਕਹਿੰਦੇ ਕਿ ਆਪਣੀ ਕੰਪਲੇਨ ਵਾਪਸ ਲੈ ਨਹੀਂ ਤੇ ਤੇਰਾ ਮੁੰਡਾ ਅਗਵਾ ਕਰ ਲਿਆ ਜਾਏਗਾ ਤੈਨੂੰ ਮਾਰ ਦਿੱਤਾ ਜਾਏਗਾ ਬਲਕਿ ਉਹ ਮੇਰੇ ਨਾਲ ਕਾਫੀ ਬੈਸਬਸਾਈ ਕਰਦੇ ਨੇ ਫਿਰ ਮੈਂ ਅੱਗੇ ਹੱਥ ਜੋੜ ਕੇ ਕਹਿੰਨੀ ਆ ਕਿ ਮੈਂ ਜਿੱਥੇ ਪਰਚਾ ਦਿੱਤਾ ਮੈਂ ਉੱਥੇ ਹੀ ਚੱਲੀ ਆ ਮੈਂ ਵਾਪਸ ਲੈ ਲੈਣੀ ਆ ਪਲੀਜ਼ ਮੈਨੂੰ ਕੋਸ਼ ਨਾ ਕਿਓ ਉੱਥੇ ਤੱਕ ਤੱਕ ਬਲਕਿ ਉੱਥੇ ਤੱਕ ਮੇਰੇ ਕਚੈਰੀ ਤੱਕ ਮੇਰੇ ਪਿੱਛੇ ਆਂਦੇ ਨੇ ਫਿਰ ਮੇਰਾ ਬਲਕਿ ਪਿੱਛਾ ਕਰਦੇ ਨੇ ਉੱਥੋਂ ਮੈਂ ਪੁਲਿਸ ਅਫਸਰ ਦੀ ਹੈਲਪ ਲੈਣੀ ਆ ਉਹ ਫਿਰ ਮੈਨੂੰ ਪੁੱਛਦੇ ਆ ਕਿ ਤੇਰੇ ਪਿੰਡ ਤੋਂ ਬਲਕਿ ਕੋਈ ਮੋਤਵਾਰ ਬੰਦੇ ਹੈ ਮੈਂ ਉਹਨਾਂ ਦਾ ਕੰਟੈਕਟ ਦਿੰਨੀ ਆ ਤੇ ਮੇਰੇ 1 ਘੰਟੇ ਬਾਅਦ ਉਹ ਮੇਰੀ ਰੱਖਿਆ ਕਰਦੇ ਨੇ ਤੇ 1 ਘੰਟੇ ਬਾਅਦ ਮੇਰੇ ਪਿੰਡ ਤੋਂ ਦੋ ਬਲਕਿ ਕਿ ਸੋਭਾ ਸਿੰਘ ਤੇ ਲੰਬਰਦਾਰ ਗੁਰਨਾਮ ਸਿੰਘ ਬਲਕਿ ਮੌਕੇ ਤੇ ਆਂਦੇ ਨੇ ਉਹ ਮੈਨੂੰ ਬਚਾ ਕੇ ਉੱਥੇ ਲੈ ਕੇ ਜਾਂਦੇ ਨੇ ਘਰ ਵਾਪਸ। ਕਲੇਮ ਬਲਕਿ 12 ਤਰੀਕ ਨੂੰ ਕੰਪਲੇਨ ਦਿੱਤੀ ਸੀ। ਮੌਕੇ ਤੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਅੱਜ 4 ਦਿਨ ਹੋ ਗਿਆ ਕੋਈ ਪੁਛਤਾਛ ਨਹੀਂ। ਮੁੰਡੇ ਇਦਾਂ ਫੇਰ ਰਹੇ ਨੇ, ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਮੇਰੇ ਪਿੰਡ ਦੇ ਮੋਹਤਵਾਰ ਬੰਦੇ ਮੇਰੇ ਨਾਲ ਆਏ ਨੇ। ਤੇ ਕਿੰਨੀ ਕੁ ਜੇ ਰ ਮੇਰੀ ਰੱਖਿਆ ਕਰਨਗੇ? ਮੇਰੇ ਹਸਬੰਦ ਬਾਹਰ ਹੁੰਦੇ ਨੇ। ਇਹ ਮੇਰੇ ਨਾਲ ਆਏ ਨੇ ਅੱਜ। ਇਹਨਾਂ ਨੇ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੁੰਡੇ ਇਦਾਂ ਹੀ ਫੇਰ ਰਹੇ ਨੇ। ਮੈਂ ਮੰਗ ਕਰਦੀ ਹਾਂ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਥਾਣਾ ਸਿਟੀ ਵਾਲੇ ਮੇਰੇ ਤੇ ਕਾਰਵਾਈ ਕਰਨ ਬਲਕਿ ਉਹਨਾਂ ਨੂੰ ਪੁੱਛਣ ਕਿ ਮੈਂ ਬੱਚਿਆਂ ਨੂੰ ਸਕੂਲ ਭੇਜਾਂਗਾ ਨਹੀਂ ਮੈਂ ਘਰੋਂ ਬਾਹਰ ਨਿਕਲ ਪਾ ਰਹੀ ਆ ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਜੇ ਇਹ ਵਾਕਿਆ ਹੈ ਵਾ ਇਹ ਲੜਕੀ ਇੱਕ ਮੁਲਾਜ਼ਮ ਦੇ ਕੋਲ ਗਈਈ ਆ ਉਹਨਾਂ ਨੇ ਸਾਡਾ ਨੰਬਰ ਦਿੱਤਾ ਵਾ ਕਿ ਮੈਨੂੰ ਦੋ ਮੁੰਡੇ ਜਿਹੜੇ ਆ ਉਹ ਕਿਡਨੈਪ ਕਰਨੇ ਪੈਗੇ ਆ ਉਹਨਾਂ ਸਾਨੂੰ ਫੋਨ ਕਾਲ ਕਰਕੇ ਇੱਥੇ ਬੁਲਾਇਆ ਵਾ ਅਸੀਂ ਫਿਰ ਉਹਦੀ ਪਨਾਹ 'ਚ ਇਹ ਲੜਕੀ ਨੂੰ ਲੈ ਕੇ ਆਪਣੀ ਗੱਡੀ 'ਚ ਬਿਠਾ ਕੇ ਇਹਦੀ ਮੋਪਡ ਮੈਂ ਚਲਾ ਕੇ ਇਹਦੇ ਕੋਲ ਥਾਣੇ ਕੰਪਲੇਨਟ ਦਵਾ ਕੇ ਤੇ ਫਿਰ ਇਹਨੂੰ ਨਾਲੇ ਆਪਾਂ ਕਰ ਲੈ ਕੇ ਵਾਪਸ ਗਏ ਆ ਮੌਕੇ ਤੇ ਉਹ ਬੰਦੇ ਜਿਹੜੇ ਤੋਂ ਮੌਜੂਦ ਸੀਗੇ ਠੀਕ ਦੀ ਕੋਈ 10:30 11 ਵਜੇ ਦੀ ਗੱਲ ਸਾਨੂੰ ਇਹ ਲੜਕੀ ਆਪਣੇ ਬਚਾਅ ਵਾਸਤੇ ਕਿਸੇ ਮੁਲਾਜ਼ਮ ਦੀ ਪਨਾਹ ਚ ਗਈ ਆ ਉਹਨੂੰ ਇਹਨ ਸਾਡਾ ਨੰਬਰ ਦਿੱਤਾ ਵਾ ਉਹਨਾਂ ਸਾਨੂੰ ਫੋਨ ਕਾਲ ਕੀਤੀ ਆ ਕਿ ਤੁਹਾਡੇ ਪਿੰਡ ਦੀ ਇੱਕ ਲੜਕੀ ਇਦਾਂ ਜਿਹੜਾ ਵਾ ਉਹਨੂੰ ਦੋ ਜਣੇ ਕਿਡਨੈਪ ਕਰਨ ਪਏਗਾ ਤੇ ਉਹਨੂੰ ਤੁਸੀਂ ਪ੍ਰਸ਼ਾਸਨ ਨੂੰ ਮੰਕਰਦੇ ਕਿ ਸਾਨੂੰ ਜਿਹੜੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਦਾਉ ਮੁੰਡੇ ਉੱਥੇ ਸੀਗੇ ਅਸੀਂ ਆਪ ਵੇਖਿਆ ਸਾਡੇ ਨੇ ਵੇਖ ਕੇ ਭੱਜੇ ਆ ਇਹ ਲੜਕੀ ਆਪਣਾ ਸਕੂਟੀ ਸਟੈਂਡ ਤੋਂ ਸਕੂਟੀ ਲੈਣ ਵਾਸਤੇ ਗਈ ਆ ਉਦੋਂ ਇਹਦੇ ਪਿੱਛੇ ਉਹ ਲੜਕਾ ਜ਼ਬਰਦਸਤੀ ਕਰ ਰਿਹਾ ਹੈਗਾ ਆਪਾਂ ਕੀ ਵੇਖਿਆ ਮੌਕੇ ਦੇ ਗਵਾਹ ਮੌਕੇ ਦੇ ਗਵਾਹ ਆਹੀ ਕੁੜੀ ਕਹਿੰਦੀ ਹੈ ਜੀ ਮੇਰਾ ਕੋ ਬਚਾਓ ਨਹੀਂ ਕਰ ਸਕਦਾ ਇਸ ਵਾਲੇ ਦਾ ਸੁਸਾਇਡ ਕਰਨਾ ਹੈ ਮੇਰਾ ਕੋ ਫੈਨਲ ਹੈ ਨਹੀਂ ਉਹ ਵੀ ਅਰਜ਼ੀ ਜੇ ਹੁਣੇ ਆਈ ਆ ਉਹਦੀ ਪੜਤਾਲ ਕਰਦੇ ਆ ਜੋ ਵੀ ਅਰਜ਼ੀ ਦੇ ਵਿੱਚ ਹੋਊਗਾ ਉਹਦਾ ਸਿਕਨਿਕ ਲੂਗਾ ਤੇ ਉਹਦੇ ਕਾਰ ਵੇਖਾਂ